ਲੱਡੂ ਸਰ ਜਿਹੜੇ ਅੱਜ ਬੰਡੇ ਜਾ ਰਹੇ ਨੇ ਕਿ ਹਰਿਆਣੇ ਦੇ ਇਤਿਹਾਸ ਚ ਪਹਿਲੀ ਵਾਰ ਤੀਜੀ ਵਾਰ ਸਰਕਾਰ ਬਣੀ ਤੇ ਹਿੰਦੁਸਤਾਨ ਦੇ ਇਤਿਹਾਸ ਚ ਵੀ ਤੀਜੀ ਵਾਰ ਸਾਡੀ ਸੈਂਟਰ ਦੀ ਗਵਰਨਮੈਂਟ ਬਣੀ ਸੀ ਇੱਕ ਚੰਗਾ ਪ੍ਰਸ਼ਾਸਨ ਦੀ ਤੇ ਚੰਗੀ ਡਿਵੈਲਪਮੈਂਟ ਜਿੱਥੇ ਹੋਈ ਆ ਤਾਂ ਹੀ ਸਰਕਾਰਾਂ ਬਣਦੀਆਂ ਇਸ ਲਈ ਅਸੀਂ ਅੱਜ ਖੁਸ਼ੀ ਦੇ ਵਿੱਚ ਇਹੋ ਜਿਹੀਆਂ ਸਰਕਾਰਾਂ ਵਾਰ-ਵਾਰ ਬਣ ਤਾਂ ਕਿ ਸਾਡੇ ਸੰਪੇਸ਼ ਦਾ ਤੇ ਇਲਾਕੇ ਦਾ ਵਿਕਾਸ ਹੋ ਸਕੇ ਅਸੀਂ ਆਸ ਕਰਦੇ ਆ ਕਿ ਪੰਜਾਬ ਦੇ ਵਿੱਚ 2022 ਦੇ ਵਿੱਚ ਜੇ ਭਾਈ ਬੀਜੇਪੀ ਦੀ ਸਰਕਾਰ ਬਣੋਂਗੇ ਤਾਂ ਇੱਥੇ ਜਿਹੜਾ ਰਾਹ ਜਿਹੜੇ ਵਿਕਾਸ ਦੇ ਉਹਨਾਂ ਦੇ ਇੱਕ ਅਸਾਪ ਉਹਦਾ ਜਿਹੜਾ ਹਾਸਾ ਪੁੱਲ ਉਹ ਪ੍ਰਿਆਜੜਾ ਬਣ ਦੇ ਵਿੱਚ ਹੋਗੇ ਇਸ ਲਈ ਅਸੀਂ ਅੱਜ ਲੋਕਾਂ ਨੂੰ ਲੱਡੂ ਖਾਏ। ਆਈਲੈਂਡ ਕਹਾ ਕਰਦੇ ਹੋਦੇ ਸਭ ਤੋਂ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ ਮਾਨ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਜਿੰਨਾ ਦੀ ਗਵਾਈ ਵਿੱਚ ਅਸੀਂ ਹਰਿਆਣਾ 'ਚ ਇਲੈਕਸ਼ਨ ਲੜੀ ਹਰਿਆਣਾ ਦੇ ਵਿੱਚ ਤੀਸਰੀ ਵਾਰੀ ਜਿਹਨੂੰ ਹੈਟ੍ਰਿਕ ਕਹਿੰਦੇ ਆ ਉਹ ਬਣਾਈ ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜੀ ਉਦੋਂ 46 46 ਸੀਟਾਂ ਸੀ ਦੂਸਰੀ ਵਾਰੀ 40 ਸੀ ਐਟ ਕੀ ਲੋਕਾਂ ਨੇ ਇੰਨਾ ਪ੍ਰਚੰਡ ਬਹੁਮਤ ਤੱਕ ਕਿ 50 ਤੋਂ ਪਾਰ ਸੀਟਾਂ ਸੀ ਹਾਲੇ ਨਤੀਜੇ ਆਉਣੇ ਆ 50 ਸੀਟਾਂ ਦੇ ਕਰੀਬ ਅਸੀਂ ਲੈ ਚੁੱਕੇ ਆ ਇਹ ਸਾਰੀ ਜਿਹੜੀ ਜਿੱਤ ਪ੍ਰਾਪਤੀ ਹੈ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਮਾਨਜੋਗ ਪ੍ਰਧਾਨ ਮੰਤਰੀ ਜੀ ਦਾ ਹੈ ਜਿਨ੍ਹਾਂ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਇੱਕ ਲੜੀ ਵਿੱਚ ਪਰੋਕੇ ਇੱਕ ਮਾਲਾ ਵਿੱਚ ਪਰੋਕੇ ਚਾਹੇ ਉਹ ਦਲਤ ਹੈ ਚਾਹੇ ਇੱਕ ਖਾਨ ਹੈ ਚਾਹੇ ਔਰਤ ਹੈ ਚਾਹੇ ਕੋਈ ਨੌਜਵਾਨ ਵੀਰਨ ਹੈ ਸਾਰ ਨੂੰ ਇੱਕ ਲੜੀ ਵਿੱਚ ਬਰੋਕੇ ਉਹਨਾਂ ਨੂੰ ਬਣਦਾ ਮਾਨ ਸਤਕਾਰ ਅੱਜ ਔਰਤ ਦਾ ਹਿੰਦੁਸਤਾਨ ਦੇ ਵਿੱਚ ਕਿੰਨਾ ਥਾਣ ਹੋਇਆ ਹੈ ਅੱਜ ਕਿੰਨੀ ਤਰੱਕੀ ਹੋਈ ਹੈ ਨੌਜਵਾਨਾਂ ਨੂੰ ਕਿੰਨੇ ਰੁਜ਼ਗਾਰ ਦੇ ਮੌਕੇ ਮਿਲਦੇ ਆ ਦਲਤ ਪਰਿਵਾਰਾਂ ਵਾਸਤੇ ਕਿੰਨਾ ਕੁਝ ਚੱਲ ਰਿਹਾ ਹੈ ਨਰੇਗਾ ਚੱਲ ਰਹੀ ਹੈ ਆਟਾ ਦਾਲ ਸਕੀਮ ਚੱਲ ਰਹੀ ਹੈ ਬੜੇ-ਬੜੇ ਉਹਨਾਂ ਦੀ ਜਿਹੜੀ ਮੈਡੀਕਲ ਸਹੂਲਤਾਂ ਮੇਰੀ ਅੰਸ਼ੂਮਾਨ ਯੋਜਨਾ ਦੇਰ 5 ਲੱਖ ਤੱਕ ਦਾ ਬੀਮਾ ਉਹਨਾਂ ਦੇ ਇਲਾਜ ਫ੍ਰੀ ਹੋ ਰਿਹਾ ਉਸ ਦੀ ਬਦੌਲਤ ਅੱਜ ਹਰਿਆਣਾ ਦੇ ਵਿੱਚ ਹਰਿਆਣਾ ਦੇ ਲੋਕਾਂ ਨੇ ਨਾਲ ਦੀ ਨਾਲ ਜੰਮੂ ਕਸ਼ਮੀਰ ਦੇ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਇਹਨਾਂ ਨੇ 30 ਤੋਂ ਪਲੱਸ ਸੀਟਾਂ ਦੇ ਕੇ ਪ੍ਰਧਾਨ ਮੰਤਰੀ ਦਾ ਮਾਣ ਵਧਾਇਆ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਹਿੰਦੁਸਤਾਨ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰ ਸਕਣ ਉਸ ਖੁਸ਼ੀ ਦੇ ਵਿੱਚ ਸਾਡੇ ਮਾ ਮੰਤਰੀ ਬਦਰਾਮ ਸ਼ਰਮਾ ਜੀ ਸਾਡੇ ਵੱਡੇ ਭਰਾ ਜੀਪੀ ਜੀ ਸਾਡੇ ਮੰਡਲ ਦੇ ਪ੍ਰਧਾਨ ਖੜਿਆ ਸੰਦੀਪ ਭਾਰਤੀ ਜੀ ਸਾਡੇ ਵੱਡੇ ਭਾਈ ਸਾਹਿਬ ਕੈਨੇਡਾ ਤੋਂ ਆਏ ਹੋਏ ਸਾਡੇ ਭਾਈ ਸਾਹਿਬ ਖੜਿਆ ਸਰਦਾਰ ਸਾਹਿਬ ਡਾਕਟਰ ਸ਼ੋਕ ਜੀ ਸਾਡੇ ਹਸਲਕੇ ਦੇ ਇੰਚਾਰਜ ਜੀਤਾ ਗਹਿਲੇਵਾਲ ਜੀ ਸਾਰਿਆਂ ਨੇ ਰਲ ਕੇ ਇਥੇ ਖੁਸ਼ੀ ਦਾ اظہار ਕਰਦੇ ਹੋਏ ਆ ਤੁਹਾਡੇ ਸਾਹਮਣੇ ਕਿੰਨਾ ਇਕੱਠ ਹੋਇਆ ਲੱਡੂ ਵੰਡੇ ਨੇ ਅਰ ਬਹੁਤ ਖੁਸ਼ੀ ਦਾ اظہار ਹੈ ਬਹੁਤ ਵਧੀਆ ਦਿਨ ਆਖਦਾ ਸਾਡੀ ਲੱਡੂ ਵਾਸਤੇ ਆਦੀ ਬਿਜਾਰ ਬਹੁਤ ਹੀ ਸਤਿਕਾਰਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰભાઈ ਮੋਦੀ ਦੀ ਪੂਰੀ ਅਗਵਾਈ ਹੇਠ ਜੋ ਕਿ ਹਰਿਆਣਾ ਵਿੱਚ ਇਲੈਕਸ਼ਨ ਹੋਏ ਨੇ ਕੋਈ ਸਾਰਿਆਂ ਨੇ ਦੇਖਿਆ ਕਿ ਤੀਜੀ ਵਾਰ ਹੈਟ੍ਰਿਕ ਵੱਜੀ ਹੈ ਜਿਸ ਦੇ ਵਿੱਚ ਬਹੁਤ ਵਧੀਆ ਯੋਗਦਾਨ ਭਾਰਤੀ ਜਨਤਾ ਪਾਰਟੀ ਆ ਰਿਹਾ ਬਹੁਤ ਦੂਸ ਐਗਰੀਗੋਲ ਬਹੁਤ ਕੁਝ ਕਹਿ ਰਹੇ ਸੀਗੇ ਸਾਨੂੰ ਇੱਕ ਹਫਤੇ ਤੋਂ ਬਹੁਤ ਗੁਮਰਾਹ ਕਰ ਰਹੇ ਸੀ ਐਦਾਂ ਹੋਗਾ ਐਦਾਂ ਹੋਗਾ ਪਰ ਸਾਰਾ ਕੁਝ ਅੱਜ ਕੋਡੇ ਸਾਹਮਣੇ ਆ ਚੁੱਕਿਆ ਰੁਝਾਨ ਜੋ ਆ ਚੁੱਕੇ ਨੇ ਤਕਰੀਬਨ ਹੁਣ ਤਕਰੀਬਨ ਤਕਰੀਬਨ ਕੌਪਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਗਈ ਹੈ ਤੇ ਬਹੁਤ ਬਹੁਤ ਵਧਾਈਆਂ ਦਿੰਨੇ ਆ ਪੂਰੇ ਸ਼ਹਿਰ ਨਿਵਾਸੀਆਂ ਨੂੰ ਲੱਖਾਂ ਨਿਵਾਸੀਆਂ ਨੂੰ